Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। Silent Heart Attack, ਇਸ ਨੂੰ ਸਭ ਨੇ ਜਿਹੜਾ ਕਿ ਸੁਣਿਆ ਹੋਵੇਗਾ। ਦੱਸ ਦਿੰਦੇ ਹਾਂ ਕਿ ਇਹ ਸਭ ਤੋਂ ਵੱਡਾ ਜਿਹੜਾ ਕਿ ਬਿਮਾਰੀ ਇਸ ਸਮੇਂ ਇਸ ਨੂੰ ਮੰਨਿਆ ਜਾ ਰਿਹਾ ਹੈ, ਕਿਉਂਕਿ Silent Heart Attack ਦੇ ਮੱਦੇਨਜ਼ਰ ਕਿਸੇ ਵੀ ਵੇਲੇ ਕਿਸੇ ਦੀ ਵੀ ਜਾਨ ਜਿਹੜੀ ਕਿ ਚਲੀ ਜਾ ਸਕਦੀ ਹੈ। ਤਾਂ ਜੇਕਰ ਤੁਸੀਂ ਵੀ ਆਪਣੇ ਆਸ-ਪਾਸੇ ਕਈਆਂ ਨੂੰ ਦੇਖਦੇ ਹੋ ਇਸ ਨਾਲ ਜੂਝਦੇ ਹੋਏ, ਤਾਂ ਤੁਸੀਂ ਉਹਨਾਂ ਦਾ ਵੀ ਕਿਵੇਂ ਬਚਾਅ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਪਣਾ ਖੁਦ ਦਾ ਕਿਵੇਂ ਬਚਾਅ ਕਰ ਸਕਦੇ ਹੋ, ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਜ਼ਰੂਰ ਦੱਸਾਂਗੇ। ਅਸੀਂ ਆਮ ਤੌਰ ਤੇ ਦਿਲ ਦੇ ਦੌਰੇ ਨੂੰ ਗੰਭੀਰ ਅਤੇ ਸਪਸ਼ਟ ਸੰਕੇਤਾਂ ਜਿਵੇਂ ਕਿ ਛਾਤੀ ਵਿੱਚ ਤੇਜ਼ ਦਰਦ, ਪਸੀਨਾ ਆਉਣਾ, ਸਾਹ ਚੜ੍ਹਨਾ ਅਤੇ ਬੇਹੋਸ਼ੀ ਨਾਲ ਜੋੜਦੇ ਹਾਂ, ਪਰ ਬਹੁਤ ਸਾਰੇ ਮਾਮਲਿਆਂ ਵਿੱਚ ਦਿਲ ਦਾ ਦੌਰਾ ਬਿਨਾਂ ਕਿਸੇ ਸਪਸ਼ਟ ਲੱਛਣਾਂ ਦੇ ਹੋ ਸਕਦਾ ਹੈ, ਜਿਸ ਨੂੰ Silent Heart Attack ਕਿਹਾ ਜਾਂਦਾ ਹੈ। ਇਹ ਆਮ ਦਿਲ ਦੇ ਦੌਰੇ ਵਾਂਗ ਹੀ ਖਤਰਨਾਕ ਹੈ। ਫਰਕ ਸਿਰਫ ਇਹ ਹੈ ਕਿ ਮਰੀਜ਼ ਨੂੰ ਇਸ ਬਾਰੇ ਬਹੁਤ ਦੇਰ ਦੇ ਨਾਲ ਪਤਾ ਲੱਗਦਾ ਹੈ। Silent Heart Attack ਉਦੋਂ ਹੁੰਦਾ ਹੈ ਜਦੋਂ ਦਿਲ ਦੀਆਂ ਧਮਨੀਆਂ ਵਿੱਚ ਰੁਕਾਵਟ ਕਾਰਨ ਦਿਲ ਨੂੰ ਸਹੀ ਮਾਤਰਾ ਵਿੱਚ ਖੂਨ ਦੀ ਸਪਲਾਈ ਨਹੀਂ ਮਿਲਦੀ, ਪਰ ਇਸ ਦੇ ਲੱਛਣ ਇੰਨੇ ਮਾਮੂਲੀ ਜਾਂ ਵੱਖਰੇ ਹੁੰਦੇ ਹਨ ਕਿ ਲੋਕ ਇਸ ਨੂੰ ਹੋਰ ਆਮ ਸਮੱਸਿਆਵਾਂ ਜਿਵੇਂ ਕਿ ਗੈਸ, ਥਕਾਵਟ ਜਾਂ ਪਿੱਠ ਦਰਦ ਨਾਲ ਜੋੜਦੇ ਹਨ। ਲੋਕ ਇਸ ਨੂੰ ਦੇਰ ਦੇ ਨਾਲ ਪਛਾਣਦੇ ਹਨ ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਦਾ ਕੀ ਕਾਰਨ ਹੈ। ਹਲਕਾ ਛਾਤੀ ਦਾ ਦਬਾਅ, ਥਕਾਵਟ, ਬਦਹਜ਼ਮੀ, ਗਲੇ ਜਾਂ ਜਬਾੜੇ ਵਿੱਚ ਦਰਦ ਵਰਗੀਆਂ ਸ਼ਿਕਾਇਤਾਂ ਆਮ ਸਮੱਸਿਆਵਾਂ ਵਾਂਗ ਜਿਹੜੀ ਜਾਪਦੀਆਂ ਹਨ। ਲੋਕ ਉਹਨਾਂ ਨੂੰ ਦਿਲ ਦੀ ਬਿਮਾਰੀ ਨਾਲ ਨਹੀਂ ਜੋੜਦੇ। ਸ਼ੂਗਰ ਦੇ ਮਰੀਜ਼ਾਂ ਨੂੰ ਨਿਊਰੋਪੈਥੀ ਕਾਰਨ ਦਰਦ ਘੱਟ ਮਹਿਸੂਸ ਹੋ ਸਕਦਾ ਹੈ। ਇਸ ਕਾਰਨ ਛਾਤੀ ਵਿੱਚ ਦਰਦ ਨਾਮ ਮਾਤਰ ਲੱਗਦਾ ਹੈ। ਖਾਸ ਕਰਕੇ ਮਰਦ ਅਤੇ ਬਜ਼ੁਰਗ ਅਕਸਰ ਛੋਟੀਆਂ-ਮੋਟੀਆਂ ਸਮੱਸਿਆਵਾਂ ਨੂੰ ਨਜ਼ਰਅੰਦਾਜ਼ ਕਰਦੇ ਹਨ ਜਾਂ ਘਰੇਲੂ ਉਪਚਾਰਾਂ ਨਾਲ ਠੀਕ ਹੋਣ ਬਾਰੇ ਸੋਚਦੇ ਹਨ। ECG ਜਾਂ ਫਿਰ ਦਿਲ ਦੇ ਨਾਲ ਸੰਬੰਧਿਤ ਟੈਸਟ ਸਿਰਫ ਉਦੋਂ ਕੀਤੇ ਜਾਂਦੇ ਹਨ ਜਦੋਂ ਕੋਈ ਵੱਡਾ ਲੱਛਣ ਜਿਹੜਾ ਦਿਖਾਈ ਦਿੰਦਾ ਹੈ ਤੇ ਜਿਸ ਕਾਰਨ ਲੁਕਵੇਂ ਖਤਰੇ ਦਾ ਪਤਾ ਨਹੀਂ ਲੱਗਦਾ। Silent Heart Attack ਦੇ ਲੱਛਣਾਂ ਨੂੰ ਕਿਵੇਂ ਪਛਾਣਿਆ ਜਾਵੇ? ਲਗਾਤਾਰ ਥਕਾਵਟ ਜਾਂ ਕਮਜ਼ੋਰੀ ਹੋਣਾ, ਨੀਂਦ ਦੌਰਾਨ ਸਾਹ ਚੜ੍ਹਨਾ, ਹਲਕਾ ਪਰ ਲੰਬੇ ਸਮੇਂ ਤੱਕ ਚੱਲਣ ਵਾਲਾ ਛਾਤੀ ਦਾ ਦਰਦ, ਅਚਾਨਕ ਪਸੀਨਾ ਆਉਣਾ ਜਾਂ ਚੱਕਰ ਆਉਣਾ, ਕਸਰਤ ਕਰਨ ਵੇਲੇ ਸਰੀਰ ਬਹੁਤ ਜਲਦੀ ਥੱਕ ਜਾਣਾ। ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਜੇਕਰ ਤੁਸੀਂ ਹਾਈ ਰਿਸਕ ਵਾਲੇ ਸਮੂਹ ਜਿਵੇਂ ਕਿ 40 ਪਲੱਸ ਏਜ ਤੋਂ, ਤਾਂ ਸ਼ੂਗਰ, ਬਲੱਡ ਪ੍ਰੈਸ਼ਰ, ਪਰਿਵਾਰਕ ਇਤਿਹਾਸ ਵਿੱਚ ਹੋ, ਤਾਂ ਸਮੇਂ-ਸਮੇਂ ਤੇ ECG, eco ਅਤੇ ਸਟ੍ਰੈਸ ਟੈਸਟ ਵਰਗੇ ਦਿਲ ਦੇ ਟੈਸਟ ਕਰਵਾਓ। ਯਾਦ ਰੱਖੋ, ਇੱਕ ਚੁੱਪ ਦਿਲ ਦਾ ਦੌਰਾ ਚੁੱਪਚਾਪ ਆਉਂਦਾ ਹੈ, ਪਰ ਇੱਕ ਬਹੁਤ ਗੰਭੀਰ ਪ੍ਰਭਾਵ ਛੱਡਦਾ ਹੈ। ਸਮੇਂ ਸਿਰ ਦੇਖਭਾਲ ਕਰਨਾ ਸਭ ਤੋਂ ਵੱਡੀ ਸੁਰੱਖਿਆ ਜਿਹੜਾ ਕਿ ਕਹਿ ਸਕਦੇ ਹਾਂ। ਤਾਂ ਜਿਹੜੇ ਲੋਕ ਆਪਣੀ ਛੋਟੀਆਂ ਬਿਮਾਰੀਆਂ ਨੂੰ ਜਿਹੜਾ ਕਿ ਅਣਗਹਿਲਾ ਕਰ ਦਿੰਦੇ ਨੇ, ਤਾਂ ਉਹਨੂੰ ਗੰਭੀਰਤਾ ਨਾਲ ਨਹੀਂ ਲੈਂਦੇ, ਉਹਨਾਂ ਲਈ ਇਹ ਇੱਕ ਵੱਡਾ ਖਤਰਾ ਜਿਹੜਾ ਕਿ ਮੰਨਿਆ ਜਾ ਸਕਦਾ ਹੈ, ਕਿਉਂਕਿ ਕਈ ਵਾਰ ਅਸੀਂ ਕਿਸੇ ਮਾਮੂਲੀ ਚੀਜ਼ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਉਹ ਸਮੇਂ ਸਮੇਂ ਤੇ ਜਿਹੜਾ ਕਿ ਪਤਾ ਲੱਗਦਾ ਹੈ ਕਿ ਉਹ ਕਿੰਨਾ ਵੱਡਾ ਸੀ ਤੇ ਕਿੰਨਾ ਰਿਸਕੀ ਸੀ। ਤਾਂ ਆਪਣਾ ਸਮੇਂ ਤੇ ਫੁੱਲ ਬਾਡੀ ਚੈੱਕਅਪ ਜਿਹੜਾ ਕਿ ਕਰਵਾਉਂਦੇ ਰਹੋ, ECG ਕਰਵਾਉਂਦੇ ਰਹੋ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਪਿੱਛੋਂ ਕਿਸੇ ਨੂੰ ਕੋਈ ਤਕਲੀਫ ਹੈ, ਕਿਸੇ ਨੂੰ ਸ਼ੂਗਰ, ਬਲੱਡ ਪ੍ਰੈਸ਼ਰ ਵਰਗੀ ਬਿਮਾਰੀ ਤੋਂ ਉਹ ਜੂਝ ਰਹੇ ਨੇ, ਤਾਂ ਤੁਸੀਂ ਆਪਣਾ ਖਾਸ ਤੌਰ ਤੇ ਵੱਧ ਤੋਂ ਵੱਧ ਧਿਆਨ ਰੱਖੋ। ਤੇ ਦਿਲ ਦਾ ਦੌਰਾ ਜਿਹੜਾ ਕਿ ਉਹ ਚੁੱਪਚਾਪ ਆਉਂਦਾ ਹੈ, ਪਰ ਇੱਕ ਬਹੁਤ ਵੱਡਾ ਤੇ ਗੰਭੀਰ ਪ੍ਰਭਾਵ ਜਿਹੜਾ ਛੱਡਦਾ ਹੈ। ਤਾਂ ਸਮੇਂ ਸਿਰ ਦੇਖਭਾਲ ਕਰਨਾ ਸਭ ਤੋਂ ਵੱਡੀ ਸੁਰੱਖਿਆ ਜਿਹੜਾ ਕਿ ਮੰਨਿਆ ਜਾਂਦਾ ਹੈ।